ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਹਮ ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦਿਓ ਮਿਹਰਬਾਨਾ। ਪਿਆਰਿਓ, ਗੁਰੂ ਬਾਣੀ ਦੀ ਇੱਕ ਇੱਕ ਪੰਕਤੀ ਇਹਦਾ ਅਗਿਆਨ ਦੂਰ ਕਰ ਸਕਦੀ ਹੈ। ਇੱਕ ਇੱਕ ਪੰਕਤੀ ਅਗਿਆਨ ਦੂਰ ਕਰਦੀ ਹੈ ਇਹਦਾ। ਬਸ ਉਹ ਪੰਕਤੀ ਇਹਦੇ ਹਿਰਦੇ ਵਿੱਚ ਵਸ ਜਾਵੇ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਇਹ ਸਰੀਰ, ਇਹ ਚੱਲਦੇ ਹੋਏ ਪ੍ਰਾਣ ਤੇ ਇਹਦੇ ਵਿੱਚ ਜੋ ਜੀਵ ਪੈਦਾ ਕੀਤਾ ਹੈ, ਇਹਦਾ ਜੋ ਮਾਲਕ ਹੈ, ਜਿਹਨੇ ਕੀਤਾ ਹੈ, ਧਿਆਨ ਨਾਲ, ਆਬਜ਼ਰਵੇਸ਼ਨ ਨਾਲ, ਬਹੁਤ ਨੀਝ ਨਾਲ ਜਦੋਂ ਅਸੀਂ ਸੁਣਦੇ ਹਾਂ, ਬਹੁਤ ਨੀਝ ਨਾਲ ਅਸੀਂ ਵਿਚਾਰ ਕਰਦੇ ਹਾਂ, ਤਾਂ ਸਾਡੇ ਮਨ ਦੀਆਂ ਪਰਤਾਂ ਖੁੱਲ੍ਹਦੀਆਂ ਨੇ, ਮਨ ਦਾ ਹਨੇਰਾ ਖੁੱਲ੍ਹਦਾ ਹੈ ਕਿ ਮੈਂ ਤਾਂ ਇਹ ਸਰੀਰ ਬਣਾਇਆ ਨਹੀਂ, ਇਹ ਜੋ ਸਰੀਰ 'ਚ ਮੈਂ ਰਹਿ ਰਿਹਾ, ਜਿਹਨੂੰ ਮੇਰਾ ਕਹਿ ਰਿਹਾ, ਜਿਸ ਸਰੀਰ ਮੈਂ ਕਿੰਨੇ ਕੰਮ ਕਰ ਰਿਹਾ, ਜਿਸ ਸਰੀਰ ਨਾਲ ਮੇਰੀ ਪਹਿਚਾਣ ਹੈ ਬਣੀ ਹੋਈ, ਮੈਂ ਤਾਂ ਬਣਾਇਆ ਨਹੀਂ। ਕਿਸ ਨੇ ਬਣਾਇਆ? ਮਾਤਾ ਪਿਤਾ ਨੇ ਬਣਾਇਆ। ਇਹ ਜੋ ਦੁਨਿਆਵੀ ਮਾਤਾ ਪਿਤਾ 'ਚ ਸਮਰੱਥਾ ਨਹੀਂ ਹੈ, ਇਹ ਤਾਂ ਉਹਦੀ ਕਿਰਿਆ ਚੱਲਦੀ ਹੈ ਹਰੇਕ ਸਰੀਰ ਦੇ ਅੰਦਰ। ਉਹ ਕਿਰਿਆ ਦੇ ਅਧੀਨ, ਉਹਦੇ ਹੁਕਮ ਦੇ ਅਧੀਨ ਇਹ ਸਰੀਰ ਬਣਦੇ ਨੇ, ਇਹਨਾਂ ਵਿੱਚ ਪ੍ਰਾਣ ਚੱਲਦੇ ਨੇ, ਸਵਾਸ ਚੱਲਦੇ ਨੇ, ਫਿਰ ਇਹਨਾਂ ਵਿੱਚ ਬੁੱਧੀ, ਬਲ, ਤੇ ਫਿਰ ਇਹਦੇ ਅੰਦਰ ਜੀਵ ਭਾਵ ਪੈਦਾ ਕੀਤਾ ਜਾਂਦਾ ਪਰਮੇਸ਼ਰ ਵੱਲੋਂ। ਜਿਹੜਾ ਜੀਵ ਭਾਵ ਵਾਲੀ ਗੱਲ ਕਹੀ ਹੈ, ਇਹ ਹੀ ਸਾਰੀ ਕੁੰਡੀ ਹੈ ਇੱਥੇ।
ਸਰੀਰ ਤਾਂ ਇੱਕ ਵਹੀਕਲ ਹੈ ਜਾਂ ਸਰੀਰ ਇੱਕ ਘੋੜਾ ਹੈ, ਜਿਹਦੇ ਉੱਤੇ ਚੜ੍ਹ ਕੇ ਇਹ ਸਫ਼ਰ ਕਰਦਾ ਹੈ, ਜਿਹਦੇ ਨਾਲ ਇਹ ਆਪਣਾ ਕਾਰਜ ਕਰਦਾ ਹੈ। ਗੁਰਬਾਣੀ ਚ ਇਹਨੂੰ ਤੇਜਣ ਕਿਹਾ, ਦੇਹ ਤੇਜਣ, ਘੋੜਾ, ਘੋੜੀ ਕਿਹਾ ਇਹਨੂੰ, ਸਰੀਰ ਨੂੰ। ਇਹ ਸਫ਼ਰ ਕਰਨ ਵਾਸਤੇ ਹੈ। ਜੀਵ ਇਹਦੇ ਉੱਤੇ ਸਵਾਰ ਹੈ, ਜੀਵ ਇਹਦੇ ਉੱਤੇ ਸਵਾਰ ਹੈ। ਹੁਣ ਉਹ ਜਿਹੜਾ ਘੋੜਾ ਹੈ, ਮਹਾਂਪੁਰਸ਼ ਦੱਸਿਆ ਕਰਦੇ, ਕਹਿੰਦੇ ਰਥ ਦੇ ਉੱਪਰ ਜੀਵ ਬੈਠਾ ਹੈ, ਜਿਹੜੇ ਘੋੜੇ ਨੇ ਉਹ ਬੇਕਾਬੂ ਹੋ ਗਏ। ਰਥ ਬੜਾ ਸ਼ਾਨਦਾਰ ਹੈ, ਬੜੀਆਂ ਜੁਗਤੀਆਂ ਨਾਲ ਬਣਾਇਆ ਹੋਇਆ ਹੈ। ਜਿਹੜੇ ਇਸ ਰਥ ਦੇ ਘੋੜੇ ਨੇ ਉਹ ਬੇਕਾਬੂ ਹੋ ਗਏ। ਇਹ ਗਿਆਨ ਇੰਦਰੇ, ਕਰਮ ਇੰਦਰੇ, ਇਹ ਬੇਕਾਬੂ ਹੋ ਗਏ। ਤਾਂ ਜਿਹੜਾ ਉੱਪਰ ਬੈਠਾ ਜੀਵ ਹੈ, ਉਹਨੇ ਜਿੱਥੇ ਸੁਹਾਣਾ ਸਫ਼ਰ ਕਰਨਾ ਸੀ, ਬੜਾ ਆਨੰਦਮਈ ਸਫ਼ਰ ਕਰਨਾ ਸੀ, ਤਾਂ ਇਹ ਘੋੜੇ ਜਿਹੜੇ ਨੇ ਇਹਨੂੰ ਕੰਢਿਆਂ ਵਿੱਚ, ਟੁੱਟੇ ਫੁੱਟੇ ਰਸਤਿਆਂ ਤੇ ਲਈ ਫਿਰਦੇ ਨੇ। ਇਹ ਡਿੱਕੋ ਡੋਲੇ ਖਾਂਦਾ ਹੈ, ਦੁਖੀ ਹੁੰਦਾ। ਕਿੱਥੇ ਇਹਦੀਆਂ ਲਗਾਮਾਂ ਇਹਦੇ ਹੱਥ 'ਚ ਹੁੰਦੀਆਂ, ਇਹਨਾਂ ਘੋੜਿਆਂ ਦੀਆਂ ਲਗਾਮਾਂ ਇਹਦੇ ਹੱਥ 'ਚ ਹੁੰਦੀਆਂ, ਤੇ ਆਪਣੀ ਮਰਜ਼ੀ ਨਾਲ ਸੋਹਣੇ ਦ੍ਰਿਸ਼ ਵੇਖਦਾ, ਸੋਹਣੀਆਂ ਸੜਕਾਂ ਤੇ ਘੁੰਮਦਾ, ਜਿੱਥੇ ਚਾਹੁੰਦਾ ਰੁਕ ਜਾਂਦਾ, ਜਿੱਥੇ ਚਾਹੁੰਦਾ ਤੋਰ ਲੈਂਦਾ ਰਥ ਨੂੰ। ਲਗਾਮਾਂ ਇਹਦੇ ਹੱਥ 'ਚ, ਕੰਟਰੋਲ ਇਹਦੇ ਹੱਥ 'ਚ ਹੁੰਦਾ। ਪਰ ਕੰਟਰੋਲ ਖੋ ਬੈਠਾ, ਲਗਾਮਾਂ ਇਹਦੇ ਹੱਥੋਂ ਗਈਆਂ ਤੇ ਹੁਣ ਇਹਦਾ ਬਹੁਤ ਬੁਰਾ ਹਾਲ ਹੈ। ਘੋੜੇ ਮਨ ਮਰਜ਼ੀ ਕਰਦੇ ਨੇ, ਅੱਥਰੇ ਹੋਏ ਹੋਏ ਨੇ, ਦੁਖੀ ਹੋ ਰਿਹਾ ਹੈ। ਇਹ ਇੱਕ ਦ੍ਰਿਸ਼ਟਾਂਤ ਹੈ। ਜਿਹੜਾ ਜੀਵ ਭਾਵ ਤਾਂ ਚਲੋ ਪਰਮੇਸ਼ਰ ਨੇ ਬਣਾ ਦਿੱਤਾ ਖੇਲ ਖੇਲਣ ਵਾਸਤੇ। ਜੀਵ ਤਾਂ ਹੈ ਨਹੀਂ ਵੈਸੇ, ਇਹ ਜੀਵ ਨਹੀਂ ਹੈ, ਇਹ ਆਤਮ ਸ਼ਹਿਜ਼ਾਦਾ ਆਨੰਦਮਈ ਸਤ ਚਿੱਤ ਆਨੰਦ। ਉਹ ਤਾਂ ਉਸ ਪਰਮੇਸ਼ਰ ਨੇ ਇੱਕ ਖੇਲ ਖੇਲਣੀ ਸੀ ਪਿਆਰ ਦੀ ਇਹਦੇ ਨਾਲ, ਤਾਂ ਇਹਦੇ ਅੰਦਰ ਇੱਕ ਹਲਕੀ ਜਿਹੀ ਸੋਝੀ ਪੈਦਾ ਕਰ ਦਿੱਤੀ, ਜਿਹਨੂੰ ਇਹ ਮੈਂ ਕਹਿੰਦਾ। ਉਹ ਹੁਣ ਉਹ ਮੈਂ ਦੇ ਅਧੀਨ ਹੀ ਇਹਦੀ ਖੇਲ ਖੇਲਣੀ ਸੀ ਪਰਮੇਸ਼ਰ ਨਾਲ। ਇਹਨੇ ਕਹਿਣਾ ਸੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਐ ਇਹਨੇ ਖੇਲ ਖੇਲਣੀ ਸੀ। ਤੇ ਪਰਮੇਸ਼ਰ ਇਹਦੀ ਰਾਖੀ ਕਰਦਾ ਹੀ ਕਰਦਾ, ਇਹਨੂੰ ਬਚਾਉਂਦਾ ਹੀ ਬਚਾਉਂਦਾ ਹੈ, ਇਹਨੂੰ ਜੀਵਨ ਦਿੰਦਾ ਹੀ ਦਿੰਦਾ ਹੈ ਹਮੇਸ਼ਾ ਹੀ। ਉਹਦੀ ਖੇਲ ਹੈ, ਉਹ ਮਾਲਕ ਹੈ, ਸਰਬ ਸ਼ਕਤੀਮਾਨ ਹੈ।
ਗੱਲ ਤਾਂ ਇੰਨੀ ਸੀ, ਪਰ ਉਹ ਹੁਣ ਇੰਨਾ ਹੋ ਗਿਆ ਕਿ ਇਹਨੂੰ ਉਹ ਖੇਲ ਖੂਲ ਤਾਂ ਕਿਤੇ ਭੁੱਲ ਗਈ। ਇਹ ਤਾਂ ਹੁਣ ਉਹਨਾਂ ਸਮੇਂ ਦੇ ਨਾਲ ਜਿਹੜੀ ਮੈਲ ਪੈ ਗਈ ਤੇ ਉਹ ਮਨ ਦੇ ਘੋੜੇ ਇੰਨੇ ਬੇਕਾਬੂ ਹੋ ਗਏ, ਇੰਨੇ ਖੁੰਖਾਰ ਹੋ ਗਏ, ਇੰਨੇ ਖਤਰਨਾਕ ਹੋ ਗਏ, ਖਤਰਨਾਕ ਰਾਹਾਂ ਉੱਤੇ, ਜੰਗਲਾਂ 'ਚ, ਕੰਢਿਆਂ 'ਚ, ਟੋਇਆਂ ਟਿੱਬਿਆਂ 'ਚ ਇਹਦੇ ਰਥ ਨੂੰ ਘੜੀਸੀ ਫਿਰਦੇ। ਮਹਾਰਾਜ ਕਹਿੰਦੇ, ਇਹ ਸੰਸਾਰ ਅੰਧ ਗਹੇਰਾ, ਚੌ ਦਿਸ ਪਸਰਿਓ ਹੈ ਜਮ ਜੇਵਰਾ। ਚਾਰੇ ਪਾਸੇ ਦੁੱਖ ਪਸਰੇ ਹੋਏ ਨੇ ਤੇ ਹਨੇਰਾ ਛਾਇਆ ਹੋਇਆ ਤੇ ਇਹਦੇ ਰਥ ਨੂੰ ਬੇਕਾਬੂ ਘੋੜੇ ਭਜਾਈ ਫਿਰਦੇ ਨੇ, ਇਹਦਾ ਹੱਲ ਕੀ ਹੋਏਗਾ? ਹੁਣ ਗੁਰੂ ਇਹਦੀ ਮਦਦ ਕਰਨਾ ਚਾਹੁੰਦਾ ਹੈ, ਸੰਤ ਇਹਦੀ ਮਦਦ ਕਰਨੀ ਚਾਹੁੰਦਾ ਹੈ। ਸੰਤ ਨੂੰ ਪਤਾ ਹੈ ਕਿ ਕਿਵੇਂ ਮੇਰਾ ਵੀ ਕਦੇ ਰਥ ਬੇਕਾਬੂ ਸੀ, ਮੈਂ ਗੁਰੂ ਦੀ ਮਦਦ ਨਾਲ ਕਾਬੂ ਕਰ ਲਿਆ, ਆਨੰਦ ਹੋ ਗਿਆ, ਖੁਸ਼ੀਆਂ ਹੋ ਗਈਆਂ, ਬੇਪਰਵਾਹੀ ਹੋ ਗਈ। ਹੁਣ ਇਹ ਘੋੜੇ ਆਪਣੀ ਮਨਮਾਨੀ ਨਹੀਂ ਕਰ ਸਕਦੇ। ਉਹ ਚਾਹੁੰਦਾ ਹੈ ਕਿ ਇਹ ਜਿਹੜੇ ਸੰਸਾਰ ਦੇ ਲੋਕ ਦੁਖੀ ਹੋ ਰਹੇ ਨੇ, ਇਹਨਾਂ ਦੀਆਂ ਲਗਾਮਾਂ ਘੋੜਿਆਂ ਦੀਆਂ ਇਹਨਾਂ ਦੇ ਹੱਥ ਫੜਾ ਦਈਏ, ਪਰ ਬਹੁਤ ਦੂਰ ਚਲਿਆ ਗਿਆ ਹੈ, ਪਿੱਛੇ ਮੁੜਨਾ ਬਹੁਤ ਔਖਾ ਇਹਦੇ ਵਾਸਤੇ। ਦੁੱਖਾਂ ਦੇ ਵਿੱਚ ਚਲਿਆ ਗਿਆ, ਬਹੁਤ ਡੂੰਘਾ ਚਲਿਆ ਗਿਆ। ਸੋ ਭਾਗਾਂ ਵਾਲੇ ਜਿਨ੍ਹਾਂ ਤੇ ਕਿਰਪਾ ਹੈ ਉਸ ਪਰਮੇਸ਼ਰ ਦਾਤਾ ਦੀ, ਮਾਲਕ ਦੀ, ਸਰਬ ਸ਼ਕਤੀਮਾਨ ਦੀ, ਜੋ ਸਾਡੇ ਅੰਗ ਸੰਗ ਹਰ ਵਕਤ, ਹਰ ਸਮੇਂ ਉਹ ਸਾਨੂੰ ਗਿਆਨ ਵੀ ਦਿੰਦਾ ਹੈ ਤੇ ਦਾਤਾਂ ਵੀ ਦਿੰਦਾ ਹੈ। ਮਾਲਕ ਵੀ ਉਹੀ ਹੈ ਜੀਵਨ ਦੇਣ ਵਾਲਾ। ਹੁਣ ਉਹ ਸੰਤਾਂ ਰਾਹੀਂ, ਗੁਰੂ ਰਾਹੀਂ ਸਾਨੂੰ ਉਹ ਲਗਾਮਾਂ ਸਾਡੇ ਹੱਥ ਫੜਾਉਣੀਆਂ ਚਾਹੁੰਦਾ ਹੈ। ਇਹਨੂੰ ਐ ਕਹਿ ਲਓ ਵੀ ਆਪਣੇ ਮਨ ਨੂੰ ਰੋਕਣਾ ਹੈ, ਗੁਰੂ ਦਾ ਬਚਨ ਮੰਨ ਕੇ ਆਪਣੇ ਮਨ ਨੂੰ ਰੋਕਣਾ ਹੈ, ਘੋੜਿਆਂ ਨੂੰ ਰੋਕਣਾ ਹੈ, ਅੱਖਾਂ ਨੂੰ ਰੋਕਣਾ ਹੈ, ਕੰਨਾਂ ਨੂੰ ਰੋਕਣਾ ਹੈ, ਜ਼ੁਬਾਨ ਨੂੰ ਰੋਕਣਾ ਹੈ। ਪੰਜੇ ਕਰਮ ਇੰਦਰੇ ਜਿਹੜੇ ਨੇ, ਦੋਨੇ ਹੱਥ, ਦੋਨੇ ਪੈਰ, ਇਹਨਾਂ ਨੂੰ ਰੋਕਣਾ ਹੈ ਮਾੜੇ ਪਾਸੇ ਤੋਂ। ਜ਼ੁਬਾਨ ਨੂੰ ਰੋਕਣਾ ਹੈ ਮਾੜਾ ਬੋਲਣ ਤੋਂ, ਮਾੜੇ ਰਸ ਖਾਣ ਤੋਂ। ਅੱਖਾਂ ਮਾੜਾ ਨਾ ਦੇਖਣ, ਪਰਤਰਿਆ ਰੂਪ ਨਾ ਪੇਖੈ ਨੇਤਰ। ਸੰਤ ਕੀ ਟਹਿਲ ਸਾਧ ਸੰਗ ਹੇਤ।
ਕੰਨਾਂ ਨਾਲ ਨਿੰਦਿਆ ਚੁਗਲੀ ਨਾ ਸੁਣੇ। ਸੋ ਇਸ ਤਰ੍ਹਾਂ ਦਾ ਜੇ ਇਹ ਜੀਵਨ ਅਪਣਾ ਲਵੇ ਤਾਂ ਇਹਦੀ ਲਗਾਮਾਂ ਇਹਦੀਆਂ ਆਪਣੇ ਹੱਥ 'ਚ ਆ ਸਕਦੀਆਂ ਨੇ। ਫਿਰ ਇਹ ਦੁੱਖਾਂ ਤੋਂ ਬਰੀ ਹੋ ਸਕਦਾ ਹੈ, ਆਨੰਦਮਈ ਹੋ ਸਕਦਾ ਹੈ। ਔਰ ਜਿਹੜਾ ਮੁਕਤੀ ਵਾਲਾ ਕਹਿੰਦੇ ਜੀ ਸਾਡੀ ਮੁਕਤੀ ਹੋ ਜੇ ਜੀ, ਗਤੀ ਹੋ ਜੇ ਜੀ, ਮਰਨ ਤੋਂ ਬਾਅਦ ਤੁਰੇ ਫਿਰਦੇ ਆ। ਉਹ ਪਿਆਰਿਆ, ਮੁਕਤੀ ਵਾਲੇ ਕੰਮ ਤਾਂ ਕਰ ਲੈ, ਤੂੰ ਸ਼ੁਭ ਕੰਮ ਤਾਂ ਕਰ ਲੈ, ਮੁਕਤੀ ਵਾਲੇ ਕੰਮ ਤਾਂ ਕਰ ਲੈ, ਤੂੰ ਤਾਂ ਭੱਜਿਆ ਫਿਰਦਾ ਹੈ। ਦੁਨੀਆ ਦੁਖੀ ਹੁੰਦੀ ਹੈ, ਦੁਨੀਆ ਅੱਜ ਸਭ ਤੋਂ ਵੱਧ ਦੁਖੀ ਹੈ। ਆ ਜਿਹੜਾ ਰਾਜਨੀਤਿਕ ਸਟੰਟ ਕਰਦੇ ਨੇ, ਦੁਨੀਆ ਨੂੰ ਬੁੱਧੂ ਬਣਾਉਣ ਵਾਸਤੇ ਆਪਣੀ ਛੋਟੀ ਜਿਹੀ ਅਕਲ ਨਾਲ ਚਲਾਕੀਆਂ ਕਰਦੇ ਨੇ। ਛੋਟੀ ਜਿਹੀ ਅਕਲ ਹੈ ਇਹਨਾਂ ਕੋਲੇ, ਉਹ ਛੋਟੀ ਜਿਹੀ ਅਕਲ ਨਾਲ ਚਲਾਕੀਆਂ ਕਰਦੇ ਨੇ, ਸ਼ਾਇਦ ਅਸੀਂ ਬਹੁਤ ਸਿਆਣੇ ਆ, ਸਾਡੀਆਂ ਚਲਾਕੀਆਂ ਦਾ ਪਤਾ ਨਹੀਂ ਲੱਗਣਾ। ਜਿਹੜੇ ਸੂਝਵਾਨ ਹੋਇਆ ਕਰਦੇ, ਅਨੁਭਵੀ ਹੋਇਆ ਕਰਦੇ, ਉਹ ਸਭ ਜਾਣ ਜਾਇਆ ਕਰਦੇ ਇਹਨਾਂ ਦੀਆਂ ਬਾਤਾਂ। ਭੱਜੇ ਹੀ ਫਿਰਦੇ ਆ। ਜਿਹੜੇ ਦਫ਼ਤਰ ਪਹੁੰਚ ਜਾਣ, ਉੱਥੇ ਕੰਮ ਰੁਕ ਜਾਂਦਾ ਹੈ। ਸਰਕਾਰ, ਮੈਂ ਦਾਸ ਗਿਆ, ਉਹ ਸੰਗਰੂਰ ਦਫ਼ਤਰ 'ਚ ਕੰਮ ਸੀ ਕੋਈ ਪ੍ਰਾਪਰਟੀ ਦੇ ਰਿਲੇਟਡ। ਇੱਕ ਦਿਨ ਮਸਾਂ ਕੱਢ ਕੇ ਚੰਡੀਗੜ੍ਹ ਤੋਂ ਉੱਥੇ ਪਹੁੰਚਿਆ। ਜਾ ਕੇ ਦੇਖਿਆ ਸਾਰੇ ਪਾਸੇ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਹੈ। ਮੈਂ ਅੰਦਰ ਗੱਡੀ ਨਹੀਂ ਜਾਣ ਦਿੱਤੀ। ਕਹਿੰਦੇ ਜੀ ਸੀਐਮ ਸਾਹਿਬ ਆ ਰਹੇ ਨੇ। ਮੈਂ ਕਿਹਾ ਤਾਂ ਆਮ ਆਦਮੀ ਪਾਰਟੀ ਦੇ ਨੇ, ਆਮ ਆਦਮੀ ਦੇ ਨੇ। ਕਹਿੰਦੇ ਤੁਸੀਂ ਅੰਦਰ ਨਹੀਂ ਜਾ ਸਕਦੇ। ਚਲੋ ਕੋਸ਼ਿਸ਼ ਕਰਕੇ ਗੱਡੀ ਦੂਰ ਖੜ੍ਹੀ ਕਰਤੀ, ਪਿੱਛੋਂ ਅੱਗੋਂ ਜਾ ਕੇ ਅੰਦਰ ਵੜ ਗਏ ਤਹਿਸੀਲ 'ਚ। ਉੱਥੇ ਕਹਿੰਦੇ ਕੋਈ ਕੰਮ ਨਹੀਂ ਤੁਹਾਡਾ ਹੋਣਾ ਅੱਜ, ਅੱਜ ਸੀਐਮ ਸਾਹਿਬ ਆਏ ਹੋਏ ਨੇ, ਕੋਈ ਕੰਮ ਨਹੀਂ ਹੋਣਾ। ਅੱਛਾ, ਫਿਰ ਘਰ ਨੂੰ ਜਾਈਏ? ਜਾਓ ਜੀ ਘਰ ਨੂੰ। ਬਾਹਰ ਨਿਕਲਣ ਵਾਸਤੇ ਫਿਰ ਮਿੰਨਤਾਂ ਕਰਨੇ ਵੀ ਅਸੀਂ ਬਾਹਰ ਜਾਣਾ ਬਈ, ਅਸੀਂ ਆਪਣੇ ਘਰ ਜਾਣਾ ਹੈ, ਗੱਡੀ ਤੱਕ ਪਹੁੰਚਣਾ ਹੈ, ਨਹੀਂ ਜਾ ਸਕਦੇ। ਅੱਗੋਂ ਪਿੱਛੋਂ ਦਰਖਤਾਂ ਦੇ ਵਿੱਚ ਦੀ ਨਿਕਲ ਕੇ, ਤਾਰਾਂ ਵਿੱਚੋਂ ਨਿਕਲ ਨੁਕਲ ਕੇ ਬਾਹਰ ਆ ਗਏ। ਇਹ ਕੀ ਹੈ? ਅਫਸਰ ਬੜੇ ਹੋਇਆ ਕਰਦੇ ਐ, ਰਾਜਨੀਤਿਕ ਲੋਕ ਪਹਿਲਾਂ ਹੋਰ ਹੋਇਆ ਕਰਦੇ ਸੀ, ਸੰਗਤਾਂ ਲੋਕਾਂ ਦੇ ਭਲੇ ਵਾਸਤੇ। ਅੱਜ ਲੋਕ ਘਰ ਬਹਿ ਜਾਂਦੇ ਨੇ ਜਦੋਂ ਇਹ ਆਉਂਦੇ ਨੇ, ਫਿਰ ਕਹਿੰਦੇ ਸਾਨੂੰ ਵੋਟਾਂ ਪਾਓ ਜੀ। ਇਹ ਕੀ ਹੈ? ਇਹ ਭੱਜ ਦੌੜ ਕਾਹਦੀ ਹੈ?
ਪਿਆਰਿਓ, ਲਗਾਮਾਂ ਜਿਹੜੀਆਂ ਨੇ ਨਾ, ਉਹ ਘੋੜੇ ਬੇਕਾਬੂ ਹੋ ਚੁੱਕੇ ਨੇ। ਲਗਾਮਾਂ ਆਪਣੇ ਹੱਥ 'ਚ ਨਹੀਂ ਨੇ ਇਸ ਮਨੁੱਖ ਦੀਆਂ। ਮੈਂ ਬੜਾ ਹੈਰਾਨ ਹੋਇਆ। ਮੈਂ ਕਿਹਾ, ਸਾਡੇ ਹੀ ਕਦੇ ਸਾਥੀ ਰਹੇ ਨੇ, ਚਲੋ ਠੀਕ ਹੈ, ਉਹਨਾਂ ਤੇ ਕਿਰਪਾ ਕੀਤੀ ਹੈ ਮਹਾਰਾਜ ਨੇ, ਉਹਨੂੰ ਰਾਜ ਬਖਸ਼ਿਆ ਹੈ, ਪਰ ਥੋੜ੍ਹਾ ਜਿਹਾ ਜਨਤਾ ਦੇ ਕੰਮਾਂ ਕਾਰਾਂ ਦਾ ਧਿਆਨ ਬਹੁਤ ਜ਼ਰੂਰੀ ਹੈ। ਸੋ ਇਹ ਮਨੁੱਖ ਦੀ ਹਾਲਤ ਹੈ ਪਿਆਰਿਓ। ਹਰ ਇੱਕ ਮਨੁੱਖ ਦੇ ਮਨ ਵਿੱਚ ਇਹ ਹੈ ਕਿ ਮੈਂ ਅੱਗੇ ਲੰਘ ਜਾਵਾਂ। ਕਿੱਧਰ ਲੰਘ ਜਾਏਗਾ? ਸਮਾਂ ਆ ਜਾਣਾ ਹੈ, ਸਮਾਂ ਆ ਜਾਣਾ ਹੈ। ਸਮੇਂ ਤੋਂ ਪਹਿਲਾਂ ਪਹਿਲਾਂ ਤੂੰ ਆਪਣਾ ਕਾਰਜ ਸਵਾਰ ਲੈ। ਗੁਰ ਕਿਰਪਾ ਤੇ ਭਗਤ ਕਮਾਈ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਤੂੰ ਉਹਨੂੰ ਯਾਦ ਕਰਿਆ ਕਰ, ਸਰਬ ਸ਼ਕਤੀਮਾਨ ਨੂੰ, ਸਰਬ ਵਿਆਪਕ ਨੂੰ, ਕਿ ਮੇਰੇ ਅੰਗ ਸੰਗ ਹਰ ਥਾਂ ਦੇ ਉੱਤੇ, ਇਹਨਾਂ ਰੁੱਖਾਂ ਵਿੱਚ, ਆਹ ਸਾਰੀ ਪ੍ਰਕਿਰਤੀ ਵਿੱਚ, ਇਹਨਾਂ ਪਾਣੀਆਂ ਵਿੱਚ, ਇਹ ਸਾਰੀ ਸ੍ਰਿਸ਼ਟੀ ਵਿੱਚ ਆਪ ਹੈ ਪਰਮੇਸ਼ਰ। ਐ ਧਿਆਨ ਦੇਂਗਾ, ਧਿਆਨ 'ਚ ਬੈਠੇਗਾ, ਉਹਦੀ ਯਾਦ 'ਚ ਬੈਠੇਗਾ, ਤੇਰੇ ਤੇ ਪਿਆਰ ਆਏਗਾ, ਆਨੰਦ ਹੁਲਾਰਾ ਮਾਰੇਗਾ, ਖੁਸ਼ੀਆਂ ਆਉਣਗੀਆਂ। ਆ ਪੰਛੀ ਚਹਿਕਦੇ ਤੈਨੂੰ ਅੱਛੇ ਲੱਗਣਗੇ, ਹਵਾਵਾਂ ਚੱਲਦੀਆਂ ਅੱਛੀਆਂ ਲੱਗਣਗੀਆਂ। ਇਹ ਤਾਂ ਹੋਰ ਹੀ ਪਾਸੇ ਉਲਝ ਗਿਆ। ਸਵੇਰੇ ਉੱਠਦਾ, ਭੱਜੋ, ਭੱਜੋ, ਭੱਜੋ। ਸ਼ਾਮ ਨੂੰ ਥੱਕਿਆ ਹੋਇਆ ਆਉਂਦਾ, ਫਿਰ ਕਹਿੰਦਾ ਕੁਛ ਖਾ ਪੀ ਲਈਏ, ਨੀਂਦ ਆ ਜਾਵੇ। ਨਹੀਂ ਪਿਆਰਿਓ, ਬਾਤ ਹੋਰ ਹੈ। ਇਹ ਤਾਂ ਇਹਨੂੰ ਕੋਈ ਸਮਾਂ ਮਿਲਿਆ ਸੀ, ਇਹ ਤਾਂ ਇੱਕ ਪੜਾਅ ਹੈ ਇਹ ਜੀਵਨ ਸਾਡਾ, ਇਹ ਮੰਜ਼ਿਲ ਨਹੀਂ ਹੈ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਸਾਡਾ ਹੀ ਰਤੌੜਾ ਸਾਹਿਬ ਬਹੁਤ ਸਾਡੇ ਸੀਨੀਅਰ ਸੇਵਾਦਾਰ, ਮਹਾਂਪੁਰਸ਼ਾਂ ਨੂੰ ਪਿਆਰ ਕਰਨ ਵਾਲੇ, ਦਿੱਲੀ ਦੇ ਬਿਜ਼ਨਸਮੈਨ ਭਾਈ ਫਕੀਰ ਸਿੰਘ ਕਦੇ ਦਿੱਲੀਓਂ ਆਏ ਸੀ, ਪਿਆਰ ਵਿੱਚ ਦੀਵਾਨ ਸੁਣੇ, ਮਹਾਂਪੁਰਸ਼ਾਂ ਦੇ ਬਚਨ ਸੁਣੇ, ਮੁੜ ਕੇ ਘਰ ਨਹੀਂ ਗਏ, ਦਿੱਲੀ ਨਹੀਂ ਗਏ, ਰਤੌੜਾ ਸਾਹਿਬ ਰਹਿ ਗਏ ਉੱਥੇ ਮਹਾਂਪੁਰਸ਼ਾਂ ਦੇ ਪਿਆਰ 'ਚ। ਸਾਰੀ ਜ਼ਿੰਦਗੀ ਉੱਥੇ ਹੀ ਲਾਈ ਉਹਨਾਂ ਨੇ। ਭਾਈ ਫਕੀਰ ਸਿੰਘ ਹੈ ਵੀ ਫਕੀਰ। ਤੇ ਕੱਲ੍ਹ ਸੁਨੇਹਾ ਆਇਆ ਉਹਨਾਂ ਦਾ ਸਥਾਨ ਤੋਂ ਕਿ ਉਹ ਚੜ੍ਹਾਈ ਕਰ ਗਏ।
ਮੈਂ ਦੇਖਿਆ ਕਰਦਾ ਬਿਲਕੁਲ ਫਕੀਰਾਂ ਵਾਲਾ ਜੀਵਨ, ਕਿੱਥੇ ਦਿੱਲੀ 'ਚ ਵੱਡਾ ਬਿਜ਼ਨਸ ਸੀ ਤੇ ਪਰਿਵਾਰ ਸੀ, ਪਰ ਮਹਾਂਪੁਰਸ਼ਾਂ ਦੇ ਪਿਆਰ 'ਚ ਆ ਕੇ ਜਦੋਂ ਮਨ 'ਚ ਗੱਲ ਵਸ ਗਈ ਇੱਕ ਕਿ ਜੀਵਨ ਬਣਾਉਣਾ ਹੈ, ਜੀਵਨ ਨਿਛਾਵਰ ਕਰਨਾ ਹੈ ਗੁਰੂ ਤੋਂ, ਸਮਰਪਣ ਕਰ ਦੇਣਾ ਹੈ, ਮੁੜ ਕੇ ਘਰ ਜਾਣ ਦਾ ਫੁਰਨਾ ਹੀ ਖਤਮ ਕਰਤਾ। ਮਹਾਂਪੁਰਸ਼ਾਂ ਦੇ ਪਿਆਰ 'ਚ ਗੀਤ ਗਾਇਆ ਕਰਦੇ ਸੀ ਉਹ, ਸੇਵਾ ਕਰਦੇ ਰਹੇ, ਬਹੁਤ ਬਜ਼ੁਰਗ ਹੋ ਗਏ। ਦਾਸ ਮਿਲਿਆ ਕਰਦਾ ਹਮੇਸ਼ਾ ਉਹਨਾਂ ਨੂੰ, ਸਾਹਮਣੇ ਬੈਠੇ ਹੋਇਆ ਕਰ ਦਰਬਾਰ ਸਾਹਿਬ ਕੁਰਸੀ ਤੇ ਬੈਠਿਆ ਹੋਇਆ ਕਰਦੇ ਬਾਹਰ ਪੌੜੀਆਂ ਦੇ ਬਾਹਰ, ਬਹੁਤ ਪਿਆਰ ਕਰਦੇ। ਸੋ ਉਹ ਜੀਵਨ ਬਣਾ ਜਾਂਦੇ ਨੇ ਜੇ ਭਾਗਾਂ ਵਾਲੇ ਨੇ। ਸੋ ਸਾਡੇ ਤੇ ਮਹਾਰਾਜ ਕਿਰਪਾ ਕਰਨ, ਸਾਨੂੰ ਸੋਝੀ ਬਖਸ਼ਣ, ਸਾਡਾ ਵਿਸ਼ਵਾਸ ਆ ਜਾਵੇ ਇਸ ਚੀਜ਼ ਦੇ ਉੱਤੇ ਕਿ ਅਸੀਂ ਕੋਈ ਮਿਸ਼ਨ ਲੈ ਕੇ ਆਏ ਹਾਂ, ਅਸੀਂ ਨਹੀਂ ਹਾਂ ਇੱਥੇ ਪਹੁੰਚਣਾ ਹੈ। ਪਰਮੇਸ਼ਰ ਹੈ, ਉਹ ਆਪ ਹੈ ਮਹਾਰਾਜ। ਇਸ ਆਨੰਦ ਨੂੰ ਮੰਨਣਾ ਹੈ ਕਿ ਸਾਡਾ ਮਾਲਕ ਹੈ, ਸਾਡਾ ਪਿਤਾ ਹੈ, ਸਭ ਕੁਝ ਉਹਦਾ ਰਚਨਾ ਰਚਾਈ ਹੋਈ ਹੈ। ਅਸੀਂ ਤਾਂ ਖੁਸ਼ੀਆਂ ਮਾਣਨ ਵਾਸਤੇ ਆਏ ਹਾਂ ਇੱਥੇ। ਐਵੇਂ ਲੜਦੇ ਫਿਰੀਏ, ਖੋਹ ਖਿੰਝ ਕਰਦੇ ਫਿਰੀਏ, ਇਹ ਸਾਨੂੰ ਭਾਉਂਦੀ ਨਹੀਂ ਹੈ। ਅਸੀਂ ਬਾਦਸ਼ਾਹ ਦੇ ਪੁੱਤਰ ਹਾਂ, ਉਸ ਜੋ ਦੁਨੀਆ, ਦੀਨ ਦੁਨੀਆ ਦਾ ਸਭ ਦਾ ਪਾਤਸ਼ਾਹ ਹੈ, ਉਹਨੂੰ ਆਤਮਕ ਰਾਜਾ ਹੈ, ਉਹ ਰਾਜਾਨ ਰਾਜ, ਭਾਨਾਂ ਨੂੰ ਭਾਨ, ਉਹਦੇ ਅਸੀਂ ਆਤਮਿਕ ਸ਼ਹਿਜ਼ਾਦੇ ਹਾਂ, ਸਰੀਰ ਨਹੀਂ ਹਾਂ। ਸਰੀਰ ਵਿੱਚ ਰਹਿਣ ਵਾਲੀ ਜੋ ਪਰਮ ਚੇਤਨਾ, ਉਹ ਸਾਡਾ ਅਸਲੀ ਸਰੂਪ ਹੈ। ਉਹਦਾ ਅਨੁਭਵ ਕਰ ਲਈਏ ਅਸੀਂ, ਮਨ ਨੂੰ ਠਹਿਰਾ ਦਈਏ, ਮਨ ਦੇ ਘੋੜਿਆਂ ਨੂੰ ਰੋਕ ਕੇ ਚਾਹੇ ਕੁਛ ਮਿੰਟਾਂ ਵਾਸਤੇ ਹੀ ਰੁਕ ਜਾਣ ਮਨ ਦੇ ਘੋੜੇ, ਇਹ ਉਦੋਂ ਹੀ ਜਾਣ ਜਾਏਗਾ ਕਿ ਮੈਂ ਕੌਣ ਹਾਂ। ਪਰ ਦੁੱਖ ਇਹ ਹੈ ਕਿ ਉਹ ਰੁਕਦੇ ਨਹੀਂ ਹੈ, ਸਾਰੀ ਉਮਰ ਨਹੀਂ ਰੁਕਦੇ, ਸੁੱਤੇ ਪਿਆਂ ਵੀ ਨਹੀਂ ਰੁਕਦੇ, ਸੁਪਨੇ ਚੱਲ ਪੈਂਦੇ ਨੇ। ਤੋ ਉਹ ਮਨ ਰੁਕਦਾ ਹੀ ਨਹੀਂ ਹੈ। ਜਿਉਂ ਹੀ ਰੁਕੇਗਾ, ਜਿਉਂ ਹੀ ਠਹਿਰ ਜਾਏਗਾ, ਤਾਂ ਉਹ ਅਨੁਭਵ ਇਹਨੂੰ ਹੋ ਜਾਏਗਾ ਕਿ ਮੈਂ ਕੌਣ ਹਾਂ। ਸੋ ਪਿਆਰਿਓ, ਅਰਦਾਸ ਕਰੀਏ ਮਹਾਰਾਜ ਅੱਗੇ, ਸਾਡੇ ਤੇ ਕਿਰਪਾ ਕਰਨ, ਸਾਡੇ ਮਨ ਨੂੰ ਰੋਕ ਦੇਣ, ਕੋਈ ਪਿਆਰਾ ਮਿਲਾ ਦੇਣ, ਕੋਈ ਗੁਰਮੁਖ ਮਿਲਾ ਦੇਣ, ਸੰਤ ਮਿਲਾ ਦੇਣ, ਜਿਹੜਾ ਆਸ਼ੀਰਵਾਦ ਦੇ ਦੇਵੇ।
ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਉਹਦੇ ਹੁਕਮ ਵਿੱਚ ਕੋਈ ਸੰਤ ਮਹਾਂਪੁਰਸ਼ ਸਿਰ ਤੇ ਹੱਥ ਰੱਖ ਦੇਵੇ, ਮੱਥੇ ਤੇ ਹੱਥ ਰੱਖ ਦੇਵੇ। ਗੁਰ ਹਾਥ ਧਰਿਓ ਮੇਰਾ ਮਾਥਾ, ਮੱਥੇ ਤੇ ਹੱਥ ਰੱਖ ਦੇਵੇ, ਆਪਣੀ ਸ਼ਕਤੀ ਵਰਤਾ ਦੇਵੇ, ਇਹ ਮਨ ਨੂੰ ਰੋਕ ਦੇਵੇ, ਸੱਚ ਨੂੰ ਅੰਦਰ ਵਸਾ ਦੇਵੇ, ਫਿਰ ਆਨੰਦ ਹੀ ਆਨੰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।